ਸਤਿ ਸ਼੍ਰੀ ਅਕਾਲ ਦੋਸਤੋ, this is Meharban from Meharban Fitness Centre. ਅੱਜ ਆਪਾਂ ਇੱਕ ਬਹੁਤ ਇੰਪੋਰਟੈਂਟ ਸਬਜੈਕਟ ਤੇ ਗੱਲ ਕਰਾਂਗੇ। ਅੱਜ ਹੀ ਇੱਕ ਰੀਲ ਆਈ ਹੈ ਫੇਸਬੁੱਕ ਤੇ, ਉਹਦੇ 'ਚ ਦਿਖਾਇਆ ਕਿ ਇੱਕ ਸੌ ਸੱਤਰ ਕਿਲੋ ਦਾ ਕੋਈ ਬੰਦਾ ਸੀਗਾ, ਓਵਰਵੇਟ ਬੰਦਾ ਸੀ ਤੇ ਉਹਦੀ ਡਿਊਰਿੰਗ ਐਕਸਰਸਾਈਜ਼ ਡੈਥ ਹੋ ਗਈ। ਤੇ ਜਿਹੜੀ ਉਹ ਰਿਪੋਰਟਰ ਮੋਹਤਰਮਾ ਹੈਗੀਆਂ, ਉਹਨਾਂ ਨੇ ਕਿਹਾ ਵੀ ਜੀ ਇਹ ਬਲੈਕ ਕਾਫੀ ਪੀ ਕੇ ਆਇਆ ਸੀਗਾ, ਇਸ ਕਰਕੇ ਉਹਨੂੰ ਹਾਰਟ ਅਟੈਕ ਹੋ ਗਿਆ। ਆਪਾਂ ਕਿਸੇ ਇੱਕ ਚੀਜ਼ ਨੂੰ ਨਹੀਂ ਐਨੇ, ਜਿਹੜਾ ਬੰਦਾ ਇੱਕ ਸੱਤਰ ਅੱਸੀ ਕਿਲੋ ਦਾ ਕੋਈ ਬੰਦਾ ਹੋਣਾ ਚਾਹੀਦਾ, ਉਹ ਇੱਕ ਸੌ ਸੱਤਰ ਕਿਲੋ ਦਾ ਹੋ ਗਿਆ, ਮਤਲਬ ਡਬਲ ਆਫ his weight ਜੋ ਐਕਚੁਅਲ ਹੋਣਾ ਚਾਹੀਦਾ, ਤਾਂ ਉਹਦਾ ਤੁਸੀਂ ਇੰਟਰਨਲ ਆਰਗਨਸ ਦਾ ਸੋਚ ਲਓ ਵੀ ਕੀ ਹਾਲ ਹੋਣਾ, ਕਿੰਨੀ ਕੁ ਉਹਦੇ ਇੰਟਰਨਲ ਆਰਗਨਸ ਤੇ ਫੈਟ ਜਮ੍ਹਾਂ ਹੋਣੀ ਹੈ ਤੇ ਕਿੰਨਾ ਕੁ ਵਰਕ ਕਰ ਰਹੇ ਹੋਣੇ। ਹੁਣ ਅਸੀਂ ਕਹੀਏ ਵੀ ਇਹ ਬਲੈਕ ਕਾਫੀ ਪੀ ਕੇ ਆ ਗਿਆ ਤਾਂ ਹੀ ਡੈਥ ਹੋ ਗਈ, ਜਾਂ ਇਹਨੇ ਫੈਟ ਬਰਨਰ ਖਾ ਲਿਆ ਤਾਂ ਡੈਥ ਹੋ ਗਈ, ਜਾਂ ਵੇ ਪ੍ਰੋਟੀਨ ਪੀਂਦਾ ਹੋਏਗਾ, ਮਤਲਬ ਕਿਸੇ ਵੀ ਆਪਾਂ ਸਪਲੀਮੈਂਟ ਨੂੰ ਜਾਂ ਕਿਸੇ ਸਬਸਟੈਂਸ ਨੂੰ ਬਲੇਮ ਨਹੀਂ ਕਰ ਸਕਦੇ। ਦਿੱਕਤ ਸੀਗੀ ਕਿ ਉਹ ਓਵਰਵੇਟ ਸੀ। ਤੇ ਜਿਹੜਾ ਵੀ ਬੰਦਾ ਓਵਰਵੇਟ ਆਂਦਾ, ਉਹਨਾਂ ਬੰਦਿਆਂ ਨੂੰ ਮੇਰੀ ਇੱਕੋ ਹੀ ਸਲਾਹ ਹੁੰਦੀ ਹੈ ਹਮੇਸ਼ਾ ਆਪਣੇ ਜਿਵੇਂ ਮੈਂ ਇਹੀ ਕਹਿੰਦਾ ਕਿ ਸਭ ਤੋਂ ਪਹਿਲਾ ਕੰਮ ਤੁਸੀਂ ਇਹ ਕਰੋ ਕਿ ਤੁਹਾਡਾ ਡਾਈਟ ਜਿਹੜਾ ਹੈਗਾ ਉਹਨੂੰ ਪੈਟਰਨ ਨੂੰ ਠੀਕ ਕਰੋ, ਬਾਹਰ ਦਾ ਖਾਣਾ ਬੰਦ ਕਰੋ, ਕੈਲੋਰੀਜ਼ ਲੋ ਰੱਖੋ, ਲੋ ਇੰਟੈਂਸਿਟੀ ਵਰਕਆਊਟ ਕਰੋ, ਵੇਟ ਟ੍ਰੇਨਿੰਗ ਕਰੋ। ਜਦੋਂ ਤੁਹਾਨੂੰ ਲੱਗਦਾ ਕਿ ਹਾਂ ਹੁਣ ਸਾਡਾ ਕੁਝ ਥੋੜਾ ਜਿਹਾ ਬੋਝ ਹਲਕਾ ਹੋ ਗਿਆ ਬਾਡੀ ਤੋਂ, ਤਾਂ ਤੁਸੀਂ you can indulge into cardio. Cardio ਉਦੋਂ ਸ਼ੁਰੂ ਕਰੋ। ਪਰ ਬੰਦੇ ਆਂਦੇ ਕੀ ਕਰਦੇ ਆ, ਕੋਈ ਨੱਬੇ ਕਿਲੋ ਦਾ, ਕੋਈ ਸੌ ਕਿਲੋ ਦਾ, ਸਵਾ ਸੌ ਕਿਲੋ ਦਾ, ਜਿਨ੍ਹਾਂ 'ਚ ਕੋਈ ਬਾਡੀ ਫੈਟ ਪਰਸੈਂਟੇਜ ਬਹੁਤ ਜ਼ਿਆਦਾ, ਮਸਲ ਮਾਸ ਘੱਟ ਹੁੰਦਾ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਆਂਦੇ ਪਹਿਲਾਂ ਟ੍ਰੈਡਮਿਲ ਕਰਨਾ ਹੈ। ਸਮਝਾਈਦਾ ਕਿ ਟ੍ਰੈਡਮਿਲ ਕਰਨ ਨਾਲ ਤੁਹਾਡੇ ਨੀਜ਼ ਵੀ ਖਰਾਬ ਹੋਣਗੇ, ਤੁਹਾਡਾ ਹਾਰਟ ਹੋ ਸਕਦਾ ਉਹਨੂੰ ਸਪੋਰਟ ਨਾ ਕਰੇ, ਨਾ ਕਰੇ ਕਿ ਨਾ ਕਰੇ, you never know, ਕਿਉਂਕਿ ਕੋਈ ਟੈਸਟ ਤਾਂ ਕਰਾ ਕੇ ਆਂਦਾ ਨਹੀਂ। ਸੋ ਇਹ ਕਈ ਬੇਸਿਕ ਚੀਜ਼ਾਂ ਹੁੰਦੀਆਂ, ਜਦੋਂ ਨੁਕਸਾਨ ਹੋ ਜਾਂਦਾ ਹੈ ਤਾਂ ਫਿਰ ਜਿਹੜੇ ਰਿਪੋਰਟਰ ਹੈ ਜਾਂ ਜਿਹੜੀਆਂ ਚੈਨਲਸ ਹੈਗੇ ਉਹ ਜਿਮ ਨੂੰ ਬਦਨਾਮ ਕਰਨ ਲੱਗ ਜਾਂਦੇ। ਤਾਂ ਇਹ ਜਿਹੜਾ ਆਮ ਇੱਕ ਮੈਂਬਰ ਆਂਦਾ ਹੈ, ਇਹ ਇੰਨੀ ਕੁ ਸੋਚ ਉਹਨੂੰ ਵੀ ਹੋਣੀ ਚਾਹੀਦੀ ਹੈ ਕਿ ਮੈਂ ਜਾਂ ਤਾਂ ਟੈਸਟ ਕਰਾ ਲਾਂ, ਕੋਲੇਸਟ੍ਰੋਲ ਲੈਵਲ ਵਗੈਰਾ ਚੈੱਕ ਕਰਾ ਲਓ, ਆਪਣੇ ਵਾਈਟਲ ਆਰਗਨ ਜਿਹੜੇ ਤੁਹਾਡੇ ਵਰਕ ਕਰ ਰਹੇ ਆ ਪ੍ਰੋਪਰ ਕਿ ਨਹੀਂ ਕਰ ਰਹੇ ਉਹ ਟੈਸਟ ਕਰਾ ਲਓ, ਫਿਰ ਤੁਸੀਂ ਕਿਸੇ ਵੀ ਵਰਕਆਊਟ 'ਚ ਹੋ ਜਾਓ, ਮਤਲਬ ਟਰਾਈ ਕਰ ਸਕਦੇ ਹੋ। ਦੂਜਾ ਇਹ ਕੀ ਹੈ, ਉਹ ਕਾਪੀ ਕਰਕੇ ਆਉਂਦੇ ਆ। ਹੁਣ ਸਾਡੇ ਕੋਲ ਇੱਕ ਬੜਾ ਬਿਗਨਰ ਜਿਹਾ ਮੁੰਡਾ ਆਇਆ ਸੀਗਾ, ਉਹਨੇ ਆਂਦੇ ਹੀ, ਹਾਲੇ ਜਿਹਨੂੰ ਮਤਲਬ ਇੱਕ ਡੇਢ ਮਹੀਨਾ ਹੋਇਆ ਸੀ, ਉਹ ਆ ਕੇ ਕਹਿੰਦਾ ਜੀ ਕਹਿੰਦਾ ਜੀ ਮੈਂ ਤਾਂ ਫੁੱਟਬਾਲਰ ਹੈਗਾ ਇੱਕ, ਤੇ ਉਹਦੇ ਵਰਗੀ ਬਾਡੀ ਬਣਾਉਣੀ ਹੈ। ਹੁਣ ਉਹ ਫੁੱਟਬਾਲਰ ਸੱਤ ਅੱਠ ਹਜ਼ਾਰ ਕੈਲੋਰੀਜ਼ ਦਿਨ ਦੀਆਂ ਖਾਂਦਾ ਹੋਣਾ, ਜਿਹੜਾ ਉਹਦਾ ਡਾਈਟ ਪੈਟਰਨ ਉਹ ਚੱਲਦਾ। ਉਸ ਬੰਦੇ ਨੂੰ ਮੈਚ ਕਰੇਗਾ ਤਾਂ ਉਹਦਾ ਕੀ ਹਾਲ ਹੋਊਗਾ ਅਸੀਂ ਜੱਜ ਕਰ ਸਕਦੇ ਹਾਂ। ਸੇਮ ਵੇ ਜਿਹੜੇ weight loss ਕਰਨ ਆਉਂਦੇ, ਉਹ ਵੀ ਇੰਨਾ ਕ੍ਰੈਸ਼ ਡਾਈਟ ਲੈ ਕੇ ਆਉਂਦੇ ਕਿ हम ये भी पानी पियेंगे, हम वो पानी पियेंगे, ऐसे करेंगे, जीरा वाटर पी लेंगे, अजवाइन खा लेंगे और ट्रेडमिल के ऊपर भागेंगे। ਆ ਕੁਛ ਨਹੀਂ ਹੋਣਾ ਇਹਦੇ ਨਾਲ। ਤੁਸੀਂ ਇੱਕ ਮਤਲਬ ਸੈਂਸੀਬਲ ਵੇ ਨਾਲ ਚੱਲਿਆ ਕਰੋ। ਜੇ ਤੁਹਾਨੂੰ ਕੋਈ ਬੰਦਾ ਗਾਈਡ ਕਰਦਾ ਤਾਂ ਉਹਦੀ ਗਾਈਡੈਂਸ ਨੂੰ ਅਪਲਾਈ ਕਰਿਆ ਕਰੋ ਇੱਕ ਵਾਰੀ, ਫਿਰ ਤੁਹਾਨੂੰ ਨਹੀਂ ਰਿਜ਼ਲਟ ਆਉਂਦਾ ਫਿਰ ਅਗਲੇ ਨੂੰ ਤੁਸੀਂ ਕਹੋ। ਜਿਹੜਾ ਤੁਸੀਂ ਨੈਟ ਤੋਂ ਡਾਊਨਲੋਡ ਕਰ ਲੈਂਦੇ ਹੋ, is it possible ਕਿ ਤੁਸੀਂ ਨੈਟ ਤੇ ਵਾਲੇ ਨੂੰ ਦੁਬਾਰਾ ਪੁੱਛੋ ਕਿ ਹਾਂ ਯਾਰ ਮੈਨੂੰ ਤਾਂ ਆਹ ਸਾਈਡ ਇਫੈਕਟ ਹੋ ਗਿਆ ਜਾਂ ਮੈਨੂੰ ਆਹ ਰਿਜ਼ਲਟ ਨਹੀਂ ਮਿਲਿਆ ਤੇ ਹੁਣ ਮੈਂ ਕੀ ਕਰਾਂ? ਉੱਥੇ ਤਾਂ ਕੋਈ ਬੰਦਾ ਨਹੀਂ ਹੈਗਾ।
ਤੇ ਆਹ ਛੋਟੀ ਛੋਟੀ ਚੀਜ਼ਾਂ ਹੈਗੀਆਂ, ਲਾਈਫ ਨੂੰ ਰਿਸਕ ਤੇ ਨਾ ਪਾਓ। ਲਾਈਫ ਸਟਾਈਲ ਇੱਕ ਇੱਦਾਂ ਦਾ ਬਣਾਓ ਕਿ ਤੁਸੀਂ ਉਹਨੂੰ ਫਿਟਨੈਸ ਨੂੰ ਇਹ ਨਾ ਸੋਚੋ ਕਿ ਅੱਜ ਮੈਂ ਸ਼ੌਕੀਆ ਕਰਨਾ, ਇਹ ਤੋਂ ਬਾਅਦ ਛੱਡ ਦੇਣੀ ਹੈ, ਇੰਨਾ ਕਿ ਮੇਰਾ weight ਘੱਟ ਜਾਏ, ਮੇਰਾ ਵਿਆਹ ਹੋ ਜਾਏ, ਮੇਰਾ ਮੰਗਣਾ ਹੋ ਜਾਏ, ਉਸ ਤੋਂ ਬਾਅਦ ਮੈਂ ਛੱਡ ਦੇਣੀ ਹੈ। ਉਹਨਾਂ ਚੀਜ਼ਾਂ ਨਾਲ, ਜਾਂ ਮੈਂ ਬੀਚ ਤੇ ਜਾ ਕੇ ਬਾਡੀ ਦਿਖਾਣੀ ਹੈ, ਉਹਨਾਂ ਚੀਜ਼ਾਂ ਨਾਲ ਕੁਝ ਨਹੀਂ ਬਣਨਾ। ਇਹਨੂੰ ਲਾਈਫ ਸਟਾਈਲ ਨੂੰ ਜਦ ਤੱਕ ਲਾਈਫ ਸਟਾਈਲ 'ਚ ਇਹਨੂੰ ਇਨਵੋਲਵ ਨਹੀਂ ਕਰੋਗੇ, ਇੰਕਲੂਡ ਨਹੀਂ ਕਰੋਗੇ, ਉਨੀ ਦੇਰ ਤੱਕ ਕੁਝ ਨਹੀਂ ਹੋ ਸਕਦਾ। ਥੋੜ੍ਹੀ ਜਿਹੀ ਲੰਬੀ ਵੀਡੀਓ ਬਣੀ ਹੈ, ਹੋ ਸਕਦਾ ਤੁਸੀਂ ਬੋਰ ਹੋ ਗਏ ਹੋਵੋਗੇ, ਬਟ ਗੱਲ ਕਰਨੀ ਜ਼ਰੂਰੀ ਸੀ। All the best.